ਹੈਲੋ ਦੋਸਤੋ, ਅੱਜ ਤੁਹਾਨੂੰ ਦੱਸਣ ਲੱਗੇ ਹਾਂ ਗਰਮੀ ਤੋਂ ਬਚਣ ਦਾ ਬਹੁਤ ਹੀ ਆਸਾਨ ਤਰੀਕਾ। ਟੈਂਪਰੇਚਰ ਜਿਹੜਾ ਬਹੁਤ ਵੱਧ ਚੁੱਕਿਆ ਹੈ ਤੇ ਖਾਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਨੁਕਤਾ ਨੋਟ ਕਰ ਲਿਓ, ਨਹੀਂ ਤਾਂ ਪਛਤਾਓਗੇ। ਇੱਕ ਚਮਚ ਖਸਖਸ ਤੇ ਸੱਤ ਬਦਾਮ ਲੈਣੇ ਆ, ਚਾਰ ਕਾਲੀਆਂ ਮਿਰਚਾਂ ਤੇ ਚਾਰ ਹੀ ਹਰੀਆਂ ਇਲਾਚੀਆਂ ਤੇ ਤਿੰਨ ਖਰਮਾਨੀ। ਇਹ ਲੈ ਕੇ ਇਹਨਾਂ ਨੂੰ ਰਾਤ ਨੂੰ ਭਿਉਂ ਲੈਣਾ। ਦੋ ਚਮਚ ਇਹਦੇ ਵਿੱਚ ਚਾਰੇ ਮਗਜ਼ ਜਿਹੜੇ ਆ ਉਹ ਪਾ ਲੈਣੇ ਨੇ। ਇਹਨਾਂ ਨੂੰ ਰਾਤ ਨੂੰ ਭਿਉਂ ਕੇ ਤੇ ਸਵੇਰੇ ਇੱਕ ਮੁੱਠ ਜਿਹੜੀ ਹੈ ਤੁਸੀਂ ਫੁੱਲ ਮਖਾਣੇ ਦੀ ਪਾਉਣੀ ਆ। ਫੁੱਲ ਮਖਾਣੇ ਨੂੰ ਹਲਕਾ ਜਿਹਾ ਗਿੱਲਾ ਕਰ ਲਓ, ਪਾਣੀ 'ਚੋਂ ਭਿਉਂ ਕੇ ਕੱਢ ਲਓ ਤਾਂ ਜੋ ਵਧੀਆ ਮਿਕਸ ਹੋ ਸਕਣ। ਤੇ ਇਹਨਾਂ ਨੂੰ ਤੁਸੀਂ ਬਦਾਮਾਂ ਨੂੰ ਛਿੱਲ ਲੈਣਾ ਤੇ ਖਰਮਾਨੀ ਦੀਆਂ ਗਿਟਕਾਂ ਕੱਢ ਲੈਣੀਆਂ ਵਿੱਚੋਂ, ਤੇ ਇਹਨਾਂ ਨੂੰ ਜੇ ਤੇ ਡੰਡੇ ਕੁੰਡੇ ਦੇ ਵਿੱਚ ਘੋਟ ਸਕੋ ਤਾਂ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ ਇਹਦਾ, ਨਹੀਂ ਤਾਂ ਫਿਰ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਉਹਦਾ ਚੱਕਰ ਬਣਾ ਦਿਓ, ਐਂ ਪੂਰਾ ਅੱਗ ਕੱਢ ਦਿਓ ਉਹਦੀ। ਉਸ ਤੋਂ ਬਾਅਦ 'ਚ ਉਹਦੇ ਵਿੱਚ ਠੰਡਾ ਦੁੱਧ ਪਾ ਕੇ ਤੇ ਇੱਕ ਜਾਂ ਦੋ ਚਮਚ ਸ਼ੱਕਰ ਦੇ ਪਾ ਕੇ ਵਿੱਚ ਤੇ ਉਹਨੂੰ ਪੀ ਲਓ। ਗਰਮੀ ਦਾ ਬਹੁਤ ਹੀ ਵਧੀਆ ਅਸਰਦਾਈ ਬਣ ਜਾਂਦੀ ਹੈ। ਗਰਮੀ ਦਾ ਇਲਾਜ, ਗਰਮੀ ਨੂੰ ਗਰਮੀ ਕੱਟਦੀ ਹੈ। ਜਦੋਂ ਇਹ ਭਿੱਜ ਜਾਂਦੇ ਨੇ ਰਾਤ ਭਰ, ਇਹਨਾਂ ਦੀ ਤਸੀਰ ਜਿਹੜੀ ਹੈ ਠੰਡੀ ਹੋ ਜਾਂਦੀ ਹੈ ਤੇ ਤੁਹਾਡੀ ਸਿਹਤ ਲਈ ਬਹੁਤ ਹੀ ਕਾਮਯਾਬ ਹੈ। ਸਤਿ ਸ੍ਰੀ ਅਕਾਲ ਦੋਸਤੋ।